ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਜੀਓ ਵਾਲਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਗਗਨਦੀਪ ਸਿੰਘ ਨਾਮ ਵੀਰ ਦਾ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਅੱਠ ਤੋਂ ਨੌਂ ਨਗ ਦਿਖਾਵਾਂਗੇ। ਡਿਟੇਲ ਇਹਨਾਂ ਨਗਾਂ ਸਾਰਿਆਂ ਦੀ ਆਪਾਂ ਵੀਰ ਦੇ ਕੋਲੋਂ ਪ੍ਰੋਪਰ ਪੁੱਛ ਲਾਂਗੇ ਤੁਹਾਨੂੰ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ, ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲੇ ਤੁਹਾਡੇ ਤੱਕ ਪਹੁੰਚਦੀ ਰਹੇ। ਸਾਡਾ ਕੰਮ ਦੋਸਤੋ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਪਸ਼ੂ ਦੀ ਨਿਰਖ ਪਰਖ ਤਸੱਲੀ ਜਿਹੜੀ ਕਰਨੀ ਹੈ ਦੋਸਤੋ ਤੁਸੀਂ ਆਪ ਕਰਨੀ ਹੁੰਦੀ ਹੈ। ਅਸੀਂ ਕੋਈ ਦਲਾਲੀ ਨਹੀਂ ਕਰਦੇ ਕਿਸੇ ਪਾਸਿਓਂ ਵੀ। ਆਓ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਾਈ ਜੀ, ਠੀਕ ਠਾਕ ਹੋ?
ਵਧੀਆ, ਕਿਰਪਾ ਜੀ, ਤੁਸੀਂ ਸੁਣਾਓ?
ਚੱਲੀ ਜਾਂਦਾ ਵਧੀਆ ਕੰਮ ਕਰ?
ਮੈਂ ਨਾ ਵਧੀਆ, ਮਾਲਕ ਦੀ ਮਿਹਰ ਚੱਲੀ।
ਸ਼ੁਕਰ ਹੈ ਜੀ। ਐਡਰੈਸ ਬੋਲ ਦੀ ਵੀਰ ਜੀ ਆਪਣਾ ਵਧੀਆ।
ਐਡਰੈਸ ਆਪਣਾ ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ, ਨੰਬਰ ਅਠਾਸੀ ਸੱਤ ਇੱਕੀ ਤਿਹੱਤਰ ਜ਼ੀਰੋ ਉਨੱਤੀ।
ਹਾਂਜੀ, ਠੀਕ ਹੈ ਜੀ। ਨਾਮ ਵੀ ਦੱਸ ਦਿਓ।
ਨਾਮ ਆਪਣਾ ਗਗਨਦੀਪ ਸਿੰਘ ਜੀ।
ਠੀਕ ਹੈ ਜੀ।
ਹਾਂਜੀ,
ਅੱਛਾ ਵੀਰ, ਆਪਾਂ ਪਹਿਲੀ ਵੀਡੀਓ ਆਪਣੇ ਚੈਨਲ ਤੇ ਪਾਉਣ ਲੱਗੇ ਆ ਵੈਸੇ।
ਆਪਾਂ ਤੁਹਾਡੇ ਚੈਨਲ ਤੇ ਪਹਿਲੀ ਪਾਉਣ ਲੱਗੇ ਆ ਜੀ।
ਹਾਂਜੀ, ਵੈਸੇ ਵੀਡੀਓ ਤੁਹਾਡੀਆਂ ਦੂਜੇ ਚੈਨਲ ਤੇ।
ਹਾਂਜੀ, ਆਪਣੀਆਂ ਵੈਸੇ ਵੀਡੀਓ ਚੱਲਦੀਆਂ ਅੱਗੇ ਜੀ, ਆਪਾਂ ਪੱਕਾ ਮਾਲ ਦੇ ਵੇਚਦੇ, ਤੁਹਾਨੂੰ ਪਤਾ।
ਹਾਂ ਹਾਂ, ਠੀਕ ਠੀਕ ਹੈ ਜੀ।
ਹਾਂ ਹਾਂ, ਤੇ ਅੱਜ ਆਪਣੇ ਉਹ ਸੱਤ ਨਗ ਆ, ਤਿੰਨ ਤੋਕੜਾਂ ਵਾ, ਇੱਕ ਢੁੱਕੀ ਆ ਮਹੀਂ ਤੇ ਤਿੰਨ ਤੋਕੜਾਂ ਗੱਬਣਾ।
ਠੀਕ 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 ਹੈ ਜੀ। ਅੱਜ ਆਪਣੇ ਕੋਲ ਕਿੰਨੇ ਨਗ ਹੈ ਜੀ ਟੋਟਲ? ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਤੋਕੜਾਂ ਗੱਬਣਾ, ਠੀਕ ਹੈ ਜੀ।
ਹਾਂ, ਆਪਾਂ ਸਾਰੇ ਵੀਰ ਭਰਾਵਾਂ ਗਾੜੀ ਬੇਨਤੀ ਕਰਨੀ ਆ ਕਿ ਵੀਰ ਜੀ ਜਿਹੜੀ ਤੋਕੜ ਗੱਬਣ ਮੈਂ ਆ ਨਾ, ਤੁਸੀਂ ਚੈੱਕ ਕਰਾਓ।
ਹਾਂਜੀ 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 ਠੀਕ ਹੈ ਜੀ।
ਜਿਹੜਾ ਵੀਰ ਭਰਾ ਇੱਥੇ ਆਉਂਦਾ ਨਾ, ਚੈੱਕ ਕਰਾਓ, ਡਾਕਟਰ ਆਪਦਾ ਲਿਆਓ, ਤਸੱਲੀ ਕਰੋ।
ਹਾਂਜੀ ਹਾਂਜੀ ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਵਾਰ-ਵਾਰ ਵੀਡੀਓ 'ਚ ਵੀ ਰੌਲਾ ਪਾਉਂਦੇ ਆ ਵੀਰ ਜੀ ਕਿ ਡਾਕਟਰ ਲਿਆਓ, ਚੈੱਕ ਕਰਾਓ।
ਠੀਕ ਹੈ ਜੀ। ਠੀਕ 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 ਹੈ ਜੀ।
ਜਿਹੜਾ ਵੀਰ ਭਰਾ ਆਨਲਾਈਨ ਮਹੀਂ ਕਰਦਾ, ਪੰਜ ਦਿਨਾਂ ਤਾਈਂ ਗਰੰਟੀ ਹੋਊ।
ਹਾਂਜੀ ਹਾਂਜੀ ਠੀਕ ਹੈ ਜੀ।
ਪੰਜਾਂ ਦਿਨਾਂ ਦੇ ਵਿੱਚ ਵਿੱਚ ਚੈੱਕ ਕਰਾ ਕੇ ਡਾਕਟਰ ਦੀ ਨਾਲ ਸਾਨੂੰ ਵੀਡੀਓ ਪਾ ਦੇਣ ਕਿ ਮਹੀਂ ਸਾਡੀ ਚੈੱਕ ਹੋ ਗਈ ਆ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਵੀਰ ਜੀ ਗੱਲਾਂ ਉਹ ਕਰਨੀਆਂ, ਸਾਡੀ ਮੈਂਹ ਘੱਟ ਨਿਕਲ ਆਵੇ, ਸਾਡੀ ਮੈਂਹ ਖਾਲੀ ਨਿਕਲ ਆਉਂਦੀ ਆ, ਸਾਡੀ ਮੈਂਹ ਲਾਹ ਜਾਣ, ਆਪਦੇ ਰੁਪਈਏ ਲੈ ਜਾਣ ਜੇ ਕੋਈ ਸਾਡੀ ਮੈਂਹ 'ਚ ਫਾਲਟ ਪੈਂਦਾ।
ਹੂੰ ਠੀਕ ਹੈ ਜੀ। ਠੀਕ ਹੈ ਜੀ।
ਗੱਲਾਂ ਆਪਾਂ ਉਹ ਕਰਨੀਆਂ ਜਿਹੜੀ ਗੱਲਾਂ ਆਪਾਂ ਵੀਰਾਂ ਗਾੜੀ ਫੇਰ ਉਹ ਬੇਨਤੀ ਕਰਦੇ ਆ, ਜਿਹੜੀ ਗੱਬਣ ਮੈਂਹ ਨਾ ਆਪਣੇ ਘਰੇ ਚੈੱਕ ਕਰਾ ਲਓ।
ਠੀਕ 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 ਹੈ ਜੀ। ਹਾਂਜੀ ਹਾਂਜੀ
ਜਿਹੜੀ ਆਨਲਾਈਨ ਵੀਰ ਭਰਾ ਕਰਦਾ ਉਹਨੂੰ ਜਾ ਕੇ ਚੈੱਕ ਕਰਾ ਕੇ ਤੇ ਪੰਜਾਂ ਦਿਨਾਂ 'ਚ ਫੋਨ ਕਰ ਦਿਓ।
ਠੀਕ ਹੈ ਜੀ।
ਜੇ ਨਹੀਂ ਪੰਜ ਦਿਨ, ਗੱਡੀ ਵਾਲਾ ਮੇਰਾ ਜਾਊਗਾ, ਚੈੱਕ ਕਰਾ ਲੈਣ ਉਹਦੇ ਹੁੰਦਿਆਂ ਬਹਿ ਕੇ।
ਠੀਕ ਠੀਕ ਹੈ ਜੀ। ਹਾਂਜੀ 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 ਠੀਕ
ਜੇ ਕੋਈ ਉੱਨੀ ਇੱਕੀ ਹੁੰਦੀ ਆ, ਗੱਡੀ 'ਚ ਲੱਦ ਦੇਣ। ਜਿੱਦਾਂ ਵੀਰ ਭਰਾ ਆਪਾਂ ਨੂੰ ਰੁਪਈਏ ਪਾਉਣਗੇ, ਉਦਾਂ ਰੁਪਈਏ ਵਾਪਸ ਹੋਣਗੇ, ਕਿਰਾਇਆ ਅਸੀਂ ਦੇਵਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਬਹੁਤ ਵਧੀਆ ਗੱਲ ਦੋਸਤੋ ਵੀਰ ਨੇ ਕਹੀ ਆ, ਤਸੱਲੀ ਕਰੋ।
ਜਿਹੜੀ ਗੱਲ ਹਾਂ ਦੱਸਾਂ ਗੱਲ ਕੀ ਵੀਰ ਜੀ, ਕਿਸੇ ਨੂੰ ਲਾਮਾ ਦੇਣ ਤੋਂ ਪਹਿਲਾਂ ਕੀ ਆਪਾਂ ਆਪ ਆਈਏ ਹਨਾ, ਜਿਹੜੀ ਚੋਣ ਵਾਲੀ ਉਹਨੂੰ ਚੋਈਏ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਤੇ ਆਪ ਵੀਡੀਓ 'ਚ ਰੌਲਾ ਪਾਉਂਦੇ ਆ ਹੈਂ।
ਹਾਂਜੀ ਹਾਂਜੀ ਠੀਕ ਹੈ ਜੀ।
ਤੇ ਬਾਕੀ ਵੀਰ ਭਰਾ ਆਪਣੇ ਨੂੰ ਸਿਆਣੇ ਆ, ਆਪਣੀ ਨਰਖ ਪਰਖ ਕਰਕੇ ਲਓ ਤੇ ਆਪਣੀ ਤਸੱਲੀ ਕਰਕੇ ਲਓ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਆਪਾਂ ਨਿੱਤ ਦੇ ਮਾਲ ਵੇਚਣ ਵਾਲੇ ਆ, ਆਪਾਂ ਖਾਲੀ ਦੇ ਮਾਲ ਵੇਚਣਾ ਹੀ ਨਹੀਂ ਆ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਹੈਂ, ਅਸੀਂ ਤੇ ਇਹੋ ਵਾਰ-ਵਾਰ ਇਹੋ ਬੇਨਤੀ ਕਰਦੇ ਆ ਕਿ ਮਾਲ ਗੱਭਣ ਲਾਓ, ਤੇ ਬਾਕੀ ਵੀ ਤੁਸੀਂ ਸਿਆਣੇ ਜੋ ਕਿ ਖਾਲੀ ਮਾਲ ਕੋਈ ਖੜਦਾ ਵੀ ਨਹੀਂ।
ਠੀਕ ਹੈ ਜੀ, ਇਹ ਗੱਲ ਖੜਦਾ ਨਹੀਂ। ਹਾਂਜੀ ਹਾਂਜੀ।
ਹੈਂ, ਹਾਂ
ਨਹੀਂ, ਗੱਲ ਇਹ ਵੀਰ ਬਹੁਤ ਵਧੀਆ ਵਾ। ਚਲੋ ਜਿਹੜੇ ਵੀਰ ਨੇ ਖੜਨੀ ਆ, ਪੈਸੇ ਲਾਉਣੇ ਆ, ਆਪਣੀ ਤਸੱਲੀ ਜਿਹੜੀ ਹੈ ਹਾਂ ਜ਼ਰੂਰ ਕਰਨੀ ਹੈ।
ਹਾਂ, ਤਸੱਲੀ ਕਰੋ। ਅਸੀਂ ਰਕਮ ਲਾਈ ਆ ਨਾ, ਅਸੀਂ ਤਸੱਲੀ ਕੀਤੀ ਆ, ਥਣ ਵੇਖੇ, ਅਸੀਂ ਸਾਰਾ ਕੁਝ ਕੀਤਾ, ਡਾਕਟਰ ਚੈੱਕ, ਤੁਸੀਂ ਆਪਦਾ ਡਾਕਟਰ ਲਿਆਓ, ਸਾਡੇ ਕਹਿਣ ਤੇ ਨਾ ਰਹੋ।
ਹਾਂ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹੋ ਗੱਲਾਂ ਕਰਨੀਆਂ ਵਾ ਕਿ ਬੇਨਤੀ ਇਹੋ ਆ ਕਿ ਚੈੱਕ ਕਰਾਓ।
ਠੀਕ ਹੈ, ਠੀਕ ਹੈ ਜੀ। ਨਹੀਂ, ਵਧੀਆ ਗੱਲ ਹੈ।
ਜਿਹੜੀ ਇੱਥੇ ਚੈੱਕ ਹੋ ਗਈ ਮੇਰੇ ਘਰੇ, ਆਪਣੇ ਬੂਹੋਂ ਬਾਹਰ ਨਿਕਲ ਗਈ, ਉਹਦੀ ਗਰੰਟੀ ਨਹੀਂ।
ਹਾਂਜੀ ਹਾਂਜੀ। ਉਹਦੀ ਕੋਈ ਗਰੰਟੀ ਨਹੀਂ। ਠੀਕ ਹੈ ਜੀ।
ਤੇ ਜਿਹੜੀ ਕਿਸੇ ਦੇ ਵੀਰ ਦੇ ਘਰੇ ਜਾ ਕੇ ਚੈੱਕ ਹੋ ਗਈ, ਉਹ ਉਹਦੀ, ਉਹ ਫੇਰ ਆਪਣੀ ਗਰੰਟੀ ਨਹੀਂ।
ਹਾਂਜੀ ਹਾਂਜੀ। ਠੀਕ ਹੈ ਜੀ।
ਠੀਕ ਹੈ ਨਾ ਵੀਰ ਜੀ? ਕਿਉਂਕਿ ਇਹ ਸਾਹ ਵਾਲੀਆਂ ਚੀਜ਼ਾਂ ਜੋ ਇਹ ਕੁਝ ਵੀ ਹੋ ਸਕਦਾ, ਹੁਣ ਬੰਦੇ ਦਾ ਨਹੀਂ ਪਤਾ, ਮੰਨ ਲਓ ਬੰਦੇ ਦਾ ਨਹੀਂ ਬਣਿਆ ਕੁੱਖ ਨਹੀਂ, ਜਿਹੜੀ ਸਾਰੀ ਚੀਜ਼ ਪਤਾ ਨਹੀਂ ਆਉਣਾ ਤੇ ਨਹੀਂ ਆਉਣਾ ਅਗਲੇ ਦਿਨ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ। ਹਾਂਜੀ ਹਾਂਜੀ, ਇਹ ਤੇ ਗੱਲ ਹੈ ਜੀ। ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਵਧੀਆ, ਵਧੀਆ ਗੱਲ ਹੈ ਜੀ।
ਜਿਹੜੀ ਗੱਲ ਆ, ਇਹਨਾਂ ਗੱਲਾਂ ਦਾ ਕਰਕੇ ਆਪਾਂ ਬੇਨਤੀ ਕੀਤੀ ਆ ਕਿ ਆਪਦੀ ਤਸੱਲੀ ਕਰਕੇ ਖੜੋ, ਸਾਡੇ ਤੇ ਨਾ ਰਹੋ।
ਠੀਕ ਹੈ ਜੀ।
ਜਿਹੜਾ ਵੀਡੀਓ ਵਾਲਾ ਵੀਰ ਉਹਨੇ ਵੀਡੀਓ ਬਣਾ ਕੇ ਚੱਲ ਜਾਣਾ ਜੋ, ਉਹਦਾ ਕੋਈ ਕਸੂਰ ਨਹੀਂ ਜੋ, ਤੁਸੀਂ ਆਪਦੀ ਤਸੱਲੀ ਕਰਕੇ ਖੜੋ ਮਾਲ।
ਹਾਂਜੀ ਹਾਂਜੀ। ਠੀਕ ਹੈ ਜੀ। ਨਹੀਂ, ਇਹ ਤਾਂ ਗੱਲ ਵੀਰ ਵਧੀਆ।
ਹਾਂ,
ਵੇਖੋ, ਪਤਾ ਗੱਲ ਕੀ, ਅਸੀਂ ਤੇ ਆਪ ਹਰ ਵੀਡੀਓ ਤੇ ਬਾਰ-ਬਾਰ ਬੇਨਤੀ ਕਰਦੇ ਹਾਂ ਨਾ।
ਫੇਰ ਆਪਾਂ ਲਾਮਾ ਦੇਣਾ, ਤੁਸੀਂ ਤੇ ਆਰਾ ਬੇਨਤੀ ਕਰਦੇ, ਵਪਾਰੀ ਵੀ ਬੇਨਤੀ ਕਰਦੇ ਆ, ਬਾਅਦ ਚ ਕਿਸੇ ਨੂੰ ਆਖਣਾ ਤੁਸੀਂ ਤਸੱਲੀ ਕਰੋ।
ਹਾਂ ਹਾਂ, ਤਸੱਲੀ ਆਪਣੀ ਕਰਨ ਹੈ ਨਾ।
ਜਦੋਂ ਆਪਣੇ ਘਰੇ ਗੱਡੀ ਚੱਲ ਜਾਂਦੀ, ਜਾਂਦੇ ਨੂੰ ਡਾਕਟਰ ਭਾਲੋ।
ਹਾਂ,
ਅਸੀਂ ਜਦੋਂ ਆਨੇ ਆ ਕਿ ਡਾਕਟਰ ਭਾਓ, ਅਸੀਂ ਜਦੋਂ ਆਖਣੇ ਚੈੱਕ ਕਰਾਓ ਤੇ ਫਿਰ ਤੋਰੋ।
ਬਲ ਠੀਕ ਹੈ, ਠੀਕ ਹੈ ਜੀ। ਵਧੀਆ ਗੱਲ ਹੈ ਜੀ।
ਹਾਂ, ਇਹੋ ਬੇਨਤੀਆਂ ਸਾਡੀਆਂ ਕਬੂਲ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਆ ਜਿਹੜੀ ਵੀਰ ਜੀ ਸੱਤਾਂ ਮਹੀਨਿਆਂ ਦੀ ਮਹੀਂ ਗੱਭਣ ਆ, ਤਿੰਨ ਹੀ ਕਿਲੋ ਦੁੱਧ ਜੋਠੀ ਪਰੀ, ਨੀਲੀ ਦੀ ਮਹੀਂ ਆ, ਫੁੱਲ ਬਾਡੀ ਤੇ ਫੁੱਲ ਵੱਡੀ ਮਹੀਂ, ਮਹੀਂ ਵਿਖਾ ਦਿਓ ਕਿੱਡੀ ਆ।
ਠੀਕ ਹੈ ਜੀ।
ਹਾਂ, ਮਹੀਂ ਨੀ ਇੱਧਰ ਵੇਖੋ, ਲੜ ਲੁੜ ਵਿਖਾ ਦਿਓ, ਮਹੀਂ ਜ਼ਿਆਦੀ ਚੰਗੀ ਆ, ਚੌਦਾਂ ਪੰਦਰਾਂ ਸਰੀ ਮਹੀਂ ਆ।
ਠੀਕ, ਲਓ ਜੀ, ਕਰ ਲਓ ਦੋਸਤੋ ਚੈੱਕ। ਆ ਲਓ ਜੀ, ਕਰੋ ਚੈੱਕ। ਬੈਕ ਸਾਈਡ ਤੋਂ ਕਰੋ ਚੈੱਕ ਜੀ।
ਹਾਂ, ਆਹ ਵੇਖੋ ਮਹੀਂ ਕਿੱਡੀ ਆ ਜੀ। ਹੁਣ ਆ ਦਿੰਦੇ ਵਪਾਰੀ ਵੀਰ ਜੀ, ਧੱਕਾ ਸਭ ਨੂੰ ਵਪਾਰੀਆਂ ਨਾਲ ਹੀ ਹੁੰਦਾ।
ਲਓ ਜੀ, ਕਰੋ ਚੈੱਕ ਜੀ।
ਹਾਂ, ਮਹੀਂ ਵੇਖੋ ਕਿੱਡੀ ਆ, ਪਿਓਰ ਨੀਲੀ ਦੀ ਮਹੀਂ, ਫੁੱਲ ਬਾਡੀ ਆ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਚੈੱਕ ਕਰ ਲਓ ਜੀ।
ਇਹ ਨਾ ਕੋਈ ਆਖੇ ਕਿ ਫੋਨ ਤੇ ਵੱਡੀ ਮਹੀਂ ਲੱਗਦੀ ਆ, ਫੁੱਲ ਗੱਡੀ ਦਾ ਇੰਜਣ ਆ ਮਹੀਂ। ਹਾਂ
ਲਓ ਜੀ, ਚੈੱਕ ਕਰ ਲਓ ਦੋਸਤੋ। ਚੈੱਕ ਕਰਨਾ, ਤਸੱਲੀ ਕਰਨੀ ਤੁਹਾਡਾ ਫਰਜ਼ ਹੈ, ਕਰੋ ਜਰੂਰ।
ਹਾਂ, ਦੱਸ ਦੋ ਕਿ ਇਹ ਮੈਂ ਤੇ ਕੋਈ ਸ਼ੱਕ ਹੈਗਾ, ਫਿਰ ਮਹੀਂ ਨਸਲ ਵਾਲੀ ਜੋ।
ਲਓ ਜੀ,
ਮੈਂ ਵੇਖੋ ਕਿੱਡੀ ਆ।
ਲਓ ਜੀ, ਕਰੋ ਚੈੱਕ ਜੀ। ਪਿੱਠ ਪੁੜੇ ਦੀ ਚੌੜਾਈ ਦੋਸਤੋ ਚੈੱਕ ਕਰ ਲਓ। ਲਓ ਜੀ, ਸੱਤਾਂ ਮਹੀਨੇ ਦੀ ਗੱਭਣ ਚੈੱਕ ਪਾਸ।
ਸੱਤਾਂ ਮਹੀਨਿਆਂ ਦੇ ਵੀਰ ਜੀ ਆਪਦਾ ਡਾਕਟਰ ਲਿਆਓ, ਤਸੱਲੀ ਕਰਾਓ। ਜੇ ਕੋਈ ਵੀਰ ਭਰਾ ਆਪਣਾ ਆਨਲਾਈਨ ਖੜਦਾ, ਜਾਂਦਿਆਂ ਚੈੱਕ।
ਲਓ ਦੋਸਤੋ, ਕਨਫਰਮ ਚੈੱਕ ਪਾਸ ਸੱਤਾਂ ਮਹੀਨਿਆਂ ਦੀ।
ਹਾਂਜੀ,
ਜਿਹੜੇ ਵੀਰ ਨੇ ਖੜਨੀ ਹੈ, ਬੇਸ਼ੱਕ ਆਪਣਾ ਡਾਕਟਰ ਇੱਥੇ ਲੈ ਆਵੇ, ਨਾਲ ਆ ਜੇ। ਤੇ ਜੇ ਜੇ ਕਿਸੇ ਵੀਰ ਦੇ ਘਰ ਜਾਂਦੀ ਤੇ ਪੰਜਾਂ ਦਿਨਾਂ ਦੀ ਗਾਰੰਟੀ, ਉਹ ਪੰਜਾਂ ਦਿਨਾਂ ਵਿੱਚ ਚੈੱਕ ਕਰਾ ਕੇ ਆਪਣੀ ਵੀਰ ਨੂੰ ਦੱਸ ਸਕਦੇ ਜੇ ਕੀ ਹੈ ਇਹਦਾ ਰਿਕਾਰਡ।
ਤਸੱਲੀ ਕਰਕੇ ਖੜੇ।
ਅੱਛਾ ਵੀਰ ਜੀ, ਇਹਦਾ ਮੁੱਲ ਕੀ ਕਰਨਾ ਜੀ?
ਮੁੱਲ ਵੀਰ ਜੀ ਮਹੀਂ ਲੱਖ ਦੀ ਵਿਕਦੀ ਤੇ ਮਹੀਂ ਨੱਬੇ ਦੀ ਵਿਕਦੀ ਆ।
ਹਾਂਜੀ,
ਹਾਂ ਤੇ ਨਾ ਮਹੀਂ ਜਿਹੜੀ ਪਚਾਸੀ ਹਜ਼ਾਰ ਦੀ ਦੇਣੀ ਆ, ਉਹਦੇ ਵਿੱਚੋਂ ਦੋ ਹਜ਼ਾਰ ਛੋੜ ਕਰਾਂਗੇ, ਤਿਰਾਸੀ ਦੀ ਜੈਸ ਨੂੰ ਮਹੀਂ ਦੇਵਾਂਗੇ।
ਠੀਕ ਹੈ ਜੀ। ਪਹਿਲੀ ਵੀਡੀਓ ਪਾਉਣੀ ਜੀ ਆਪਾਂ, ਮੁੱਲ ਬਿਲਕੁਲ ਜਾਇਜ਼ ਜਾਇਜ਼ ਕਰਿਓ ਜੀ।
ਪਹਿਲੀ ਪਾਉਣੀ ਫਿਰ ਪੂਰੇ ਅੱਸੀ ਦੀ ਦੇ ਦਾਂਗੇ। ਖੁਸ਼ ਆ ਨਾ?
ਠੀਕ ਹੈ, ਠੀਕ ਹੈ ਜੀ।
ਐਡੀ ਮਹੀਂ ਨਸਲ ਵਾਲੀ ਬਾਰ ਮਿਲਣੀ ਨਹੀਂ ਆ।
ਲਓ ਦੋਸਤੋ, ਕਰ ਲਓ ਚੈੱਕ, ਪਚਾਸੀ ਹਜ਼ਾਰ ਰੁਪਈਆ ਡਿਮਾਂਡ, ਅੱਸੀ ਹਜ਼ਾਰ ਦੇ ਵਿੱਚੋਂ ਤੁਹਾਡਾ ਆਇਆ ਗਿਆ ਦਾ ਜਿਹੜਾ ਮੌਕੇ ਤੇ ਮਾਨਤਾਨ ਛੋਟ ਛੱਪਾ ਜਿਹੜਾ ਜ਼ਰੂਰ ਹੋਊਗਾ ਜੀ।
ਹਾਂ, ਛੋਟ ਛੱਪਾ ਕਰਾਂਗੇ। ਹਾਂਜੀ
ਕਰ ਲਓ ਚੈੱਕ ਜੀ ਮੱਝ, ਵੱਡਾ ਕੱਦ ਕਾਠ, ਫੁੱਲ ਹੈਵੀ ਬੋਡੀ weight, ਵੱਡਾ ਢਾਂਚਾ, ਪਿੱਠ ਪੁੜੇ ਦੀ ਚੜਾਈ ਚੈੱਕ ਕਰ ਲਓ, ਥਣਾ ਥਣਾ ਦੀ ਕੁਆਲਿਟੀ ਦੋਸਤੋ ਚੈੱਕ ਕਰ ਲਓ, ਸੱਤਾਂ ਮਹੀਨਿਆਂ ਦੀ ਕਨਫਰਮ ਚੈੱਕ ਪਾਸ ਜੀ।
ਹਾਂਜੀ, ਚਵਾਈ ਇੱਕ ਨੰਬਰ ਹੋਊਗੀ।
ਕਰੋ ਚੈੱਕ ਜੀ।
ਹਾਂਜੀ,
ਅੱਛਾ ਵੀਰ ਜੀ, ਦੋ ਨੰਬਰ ਬਾਰੇ ਦੱਸਿਓ ਜੀ।
ਇਹ ਮਹੀਂ ਤਿੰਨਾਂ ਮਹੀਨਿਆਂ ਦੀ ਚੈੱਕ ਪਾ ਜੋ, ਪੰਜੇ ਕਿਲੋ ਦੁੱਧ ਜੋ, ਦੋਵੇਂ ਟਾਈਮ ਮਿਲਦੀ ਪੰਜ ਕਿਲੋ ਦੁੱਧ ਜੋ।
ਅੱਛਾ ਜੀ, ਇਹ ਦੋਵੇਂ ਟਾਈਮ ਮਿਲਦੀ ਹੈ ਜੀ? ਠੀਕ ਹੈ ਜੀ।
ਹਾਂਜੀ, ਇਹ ਵੀ ਫੁੱਲ ਵੱਡੀ ਮਹੀਂ, ਨੀਲੀ ਦਾ ਪੱਖ ਰੱਖਦੀ, ਗ੍ਰੈਡਰ ਚ ਆਉਂਦੀ ਏ ਮਹੀਂ।
ਜਿਹੜੀ
ਹਾਂਜੀ, ਫੁੱਲ ਵੱਡੀ ਜਿਹਨੂੰ ਆਂਦੇ ਆ, ਤਿੰਨਾਂ ਮਹੀਨਿਆਂ ਦੀ ਵੀਰ ਜੀ।
ਠੀਕ ਹੈ ਜੀ, ਆ ਲਓ ਜੀ, ਕਰੋ ਚੈੱਕ ਦੋਸਤੋ। ਇਹ ਪੰਜ ਤਿੰਨਾਂ ਮਹੀਨਿਆਂ ਦੀ ਵੀਰ ਗੱਭਣੇ, ਤਿੰਨਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ, ਪੰਜ ਕਿਲੋ ਦੁੱਧ ਦੋਵੇਂ ਦਾ ਟਾਈਮ ਮਿਲਦੀ ਜੀ ਦੋਸਤੋ।
ਹਾਂਜੀ ਹਾਂਜੀ,
ਆ ਲਓ, ਕਰੋ ਚੈੱਕ ਜੀ। ਇਹਦੀ ਪਿੱਠ ਪੁੜੇ ਦੀ ਚੜਾਈ ਦੋਸਤੋ ਚੈੱਕ ਕਰ ਲਓ। ਲਓ ਜੀ, ਪੂਰੇ ਵਜਨ ਮੌਜੂਦ ਹੈ ਜੀ।
ਪੂਰੀ ਵੱਡੀ ਝੋਟੀ ਆ ਵੀਰ। ਹਾਂ, ਥੋੜਾ ਜਿਹਾ ਰੰਗ ਬਦਲੇ, ਅੰਦਰ ਰਹੀ ਆ।
ਲਓ, ਕਰੋ ਚੈੱਕ ਜੀ।
ਹਾਂਜੀ
ਸਕਿਨ ਦਾ ਰੰਗ ਦੋਸਤੋ ਫੇਟ ਹੋਇਆ ਅੰਦਰ ਬੱਧੀ ਕਰਕੇ,
ਹਾਂਜੀ,
ਚੈੱਕ ਕਰ ਲਓ ਦੋਸਤੋ। ਲਓ ਜੀ, ਪੂਰਾ ਫੁੱਲ ਹੈਵੀ ਬੋਡੀ weight, ਪਿੱਠ ਪੁੜੇ ਦੀ ਚੜਾਈ ਚੈੱਕ ਕਰ ਲਓ।
ਪੰਜ ਕਿਲੋ ਦੁੱਧ ਦੇ ਤਿੰਨਾਂ ਮਹੀਨਿਆਂ ਦੀ ਜੋ, ਜਿਹੜਾ ਸਹੀ ਹੈ।
ਠੀਕ ਹੈ ਜੀ।
ਹਾਂਜੀ,
ਅੱਛਾ ਵੀਰ ਜੀ, ਆਪਣੇ ਵੱਲੋਂ ਵੈਸੇ ਕਨਫਰਮ ਹੈ ਨਾ?
ਕਨਫਰਮ ਮੈਂ ਨਾ ਡਾਕਟਰ ਲਿਆਵੇ ਕੋਈ, ਚੈੱਕ ਕਰਾ ਕੇ ਖੜੇ, ਆਪਾਂ ਵਾਰ-ਵਾਰ ਇਹੋ ਬੇਨਤੀ ਨੇ ਚੈੱਕ ਕਰਾ ਕੇ ਖੜੇ।
ਠੀਕ ਹੈ ਜੀ। ਇਹਦਾ ਕੀ ਮੁੱਲ ਕਰਨਾ ਜੀ?
ਇਹ ਵੀ ਬਰਾਬਰ ਹੀ ਦੇ ਦੇਣੀ, ਅੱਸੀ ਦੀ ਦੇ ਦੇਣੀ ਹੈ।
ਅੱਸੀ ਦੀ, ਅੱਸੀ ਅੱਸੀ ਹਜ਼ਾਰ ਦੋਸਤੋ ਦੋਵਾਂ ਦਾ ਮੁੱਲ।
ਹਾਂ,
ਜੇ ਜੇ ਵੀਰ ਕੋਈ ਜੋੜਾ ਲੈਂਦਾ ਤੇ ਫੇਰ?
ਫੇਰ ਕਰ ਦਾਂਗੇ ਵੀਰ ਜੀ ਮਾਨਤਾਨ ਵਿੱਚ।
ਠੀਕ ਹੈ ਜੀ।
ਆ ਜਿਹੜੀ ਮਹੀਂ ਆ ਚੌਂ ਮਹੀਨਿਆਂ ਦੀ ਚੈੱਕ ਪਾਸ ਆ।
ਅੱਛਾ ਜੀ,
ਹਾਂਜੀ, ਇਹਦੇ ਥੱਲੇ ਛੇ ਕਿਲੋ ਦੁੱਧ ਆ ਜੀ।
ਇਹ ਵੀ ਦੋਵੇਂ ਟਾਈਮ ਮਿਲਦੀ ਹੈ ਜੀ?
ਹਾਂ, ਦੋਵੇਂ ਟਾਈਮ ਵੀਰ ਜੀ ਮਿਲਦੀ ਆ, ਫੁੱਲ ਵੱਡੇ ਕੱਦ ਦੀਆਂ ਤਿੰਨੇ ਮਈਆਂ ਵਾ।
ਧਾਰਾ ਧੂਰਾ ਵੀਰ ਬਰਾਬਰ ਚਾਰੇ ਥਣਾਂ 'ਚ।
ਇੱਕ ਨੰਬਰ ਵੀਰ ਜੀ ਆਉਣੀਆਂ ਹੀ ਜਾਂਦੇ ਕਿ ਤਸੱਲੀ ਕਰੋ, ਧਾਰ ਦਾ ਵੀ ਇੱਕ ਬੂੰਦ ਦਾ ਨਾ ਫਰਕ ਨਿਕਲੂਗਾ।
ਲਓ ਜੀ, ਕਰੋ ਚੈੱਕ।
ਹਾਂਜੀ, ਨਾ ਨਾ ਚੌਂ ਮਹੀਨਿਆਂ ਦੀ ਛੇ ਕਿਲੋ ਦੁੱਧ, ਫੁੱਲ ਵੱਡੀ ਹੈਵੀ ਝੋਟੀ ਆ।
ਛੇ ਮਹੀਨੇ ਦੀ ਵੀਰ ਗੱਭਣ। ਅੱਛਾ, ਚਾਰ ਮਹੀਨੇ ਦੀ ਗੱਭਣ, ਛੇ ਕਿਲੋ ਦੁੱਧ ਦੋਵੇਂ ਟਾਈਮ ਦੋਸਤੋ ਮਿਲਦੀ ਜੇ। ਲਓ ਜੀ, ਕਰੋ ਚੈੱਕ ਜੀ।
ਹਾਂਜੀ, ਜਿਹਨੂੰ ਗੱਡੀ ਦਾ ਇੰਜਣ ਆਂਦੇ ਉਹ ਝੋਟੀ ਆ, ਵੇਖੋ ਕਿੱਡੀ ਆ
ਲਓ ਜੀ, ਚੈੱਕ ਕਰ ਲਓ, ਪਿੱਠ ਪੁੜੇ ਦੀ ਚੜਾਈ ਦੋਸਤੋ ਚੈੱਕ ਕਰ ਲਓ।
ਵੀਰ ਜੀ। ਦੁਬਾਰੇ ਝੋਟੀਆਂ ਡਬਲ ਹੋਣ ਵਾਲੀਆਂ ਵਾ।
ਠੀਕ ਹੈ ਜੀ।
ਹਾਂ, ਇਹ ਨਹੀਂ ਕਿ ਝੋਟੀਆਂ ਅੱਜ ਅੱਸੀ ਲਾਇਆ ਤੇ ਅੱਸੀ ਦੀਆਂ ਰਹਿਣਗੀਆਂ।
ਨਹੀਂ, ਇਹ ਤੇ ਗੱਲ ਹੈਗੀ ਹੈ ਜੀ।
ਭੱਲ ਭਾਈ ਤੇਜ਼ੀ ਦੀ ਝੋਟੀਆਂ ਸੁਣਦੀਆਂ ਵਾ, ਕਿਸੇ ਨੇ ਵੀਰ ਦੇ ਦੇਣ ਤਿਆਰ ਕਰਕੇ ਮੈਨੂੰ ਫੋਨ ਕਰ ਸਕਦਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਅੱਛਾ ਗਗਨ ਜੀ, ਇਹਦਾ ਮੁੱਲ ਕੀ ਕਰਨਾ ਜੀ?
ਇਹ ਵੀਰ ਜੀ ਹਾਂ ਦੇ ਨਾ ਇਹ ਪੰਜ ਹਜ਼ਾਰ ਛੋਟ ਪਝੱਤਰ ਹਜ਼ਾਰ ਦੀ ਇਹ ਦੇ ਦੇਣੀ ਆ, ਦੋ ਹਜ਼ਾਰ ਹੋਰ ਛੋਟ ਤਿਹੱਤਰ ਦੀ ਜੈਸਨ ਉਹ ਦੇ ਦਾਂਗੇ।
ਪਝੱਤਰ ਹਜ਼ਾਰ ਰੁਪਏ ਦੀ ਹੈ, ਤਿਹੱਤਰ ਹਜ਼ਾਰ ਰੁਪਏ ਗਈ।
ਹਾਂਜੀ,
ਲਓ ਜੀ, ਕਰ ਲਓ ਗੱਲ ਦੋਸਤੋ। ਡਿਮਾਂਡ ਪਝੱਤਰ ਹਜ਼ਾਰ ਰੁਪਇਆ, ਤਿਹੱਤਰ ਹਜ਼ਾਰ ਚ ਤੁਹਾਡਾ ਆਇਆ ਗਿਆ ਦਾ ਮਾਨਤਾਨ ਮੌਕੇ ਤੇ ਜ਼ਰੂਰ ਹੋਊਗਾ।
ਮਾਨ ਤਾਨ ਕਰਾਂਗੇ ਵੀਰ ਦਾ ਭਰਾ ਦਾ।
ਹਾਂਜੀ, ਲਓ ਜੀ, ਚਾਰ ਨੰਬਰ ਬਾਰੇ।
ਆ ਜਿਹੜੀ ਮਹੀਂ ਆ ਝੁਕੀ ਜੋ, ਹਫਤਾ ਲੈ ਜੇ, ਦਸ ਦਿਨ ਲੈ ਜੇ, ਇਹਨੇ ਸੂਆ ਵੀਰ ਜੀ ਤੀਜਾ ਵੀ ਤੇ ਚੌਥਾ ਵੀ ਹੋ ਸਕਦੀ ਹੂੰ, ਕਿਉਂਕਿ ਆਪਦੇ ਵੀਰ ਭਰਾ ਦੱਸ ਦੇਣ ਥਾਂ ਦੀ ਪਾਸ ਕਰਕੇ ਖੜਨ।
ਅੱਛਾ ਜੀ, ਇਹ ਕਿੰਨਵਾਂ ਸੂਆ ਸੂਣੀ ਗਗਨ ਜੀ? ਠੀਕ ਹੈ ਜੀ, ਠੀਕ ਹੈ ਜੀ।
ਹਾਂ, ਪਿੱਛੇ ਦੀ ਮਹੀਂ ਦੀ ਕੋਈ ਗਰੰਟੀ ਹੋਊਗੀ ਇਹਦੀ।
ਚੈੱਕ ਦੋਸਤੋ ਕਰ ਲਓ। ਠੀਕ ਹੈ ਜੀ। ਦੋਸਤੋ, ਹਫਤੇ ਦਾ ਟਾਈਮ ਖੜਦੀ ਹੈ ਜੀ।
ਇਹਨੇ ਹਫਤਾ ਲੈ ਜਾਣਾ ਜੋ ਮਹੀਂ ਨੇ। ਸੂਆ ਵੀਰ ਭਰਾ ਪੇ ਦੱਸ ਦੇਣ ਕਿ ਕਿੰਨਵਾਂ ਤੀਜਾ ਆਇਆ ਜਾਂ ਚੌਥਾ ਆਇਆ।
ਲਓ, ਚੈੱਕ ਕਰ ਲਓ। ਸੂਆ ਦੋਸਤੋ ਡਿਪੈਂਡ ਕਰਦੀ ਗੱਲ ਤੁਹਾਡੇ ਤੇ, ਵੀਰ ਨੇ ਸਿੱਧੀ ਗੱਲ ਹੀ ਮੁਕਾਤੀ ਹੈ ਜੀ।
ਹਾਂ ਹਾਂ,
ਦੋਸਤੋ, ਪੂਰੇ ਵਜਨ ਮੌਜੂਦ ਹੈ ਜੀ, ਰਾਜੀ ਪੂਰੀ, ਜੰਮੀ ਪਲੀ ਪੂਰੀ।
ਵੱਡੀ ਮਹੀਂ ਵੱਡੀ ਜੀ।
ਹਾਂਜੀ, ਚੈੱਕ ਕਰ ਲਿਓ।
ਲਓ ਜੀ ਮੋੜ।
ਇਹ ਨਾ ਥੋੜੀ ਜਿਹੀ ਪੱਕੇ ਥਾਂ ਦੀ ਕਰਦੀ ਆ।
ਹਾਂਜੀ ਹਾਂਜੀ ਹਾਂਜੀ, ਉਹ ਕਈ ਨਾ ਪਸ਼ੂ ਨਾ ਕੱਚੇ ਥਾਂ ਤੇ ਰਿਹਾ ਹੁੰਦਾ। ਲਓ ਜੀ, ਚੈੱਕ ਕਰੋ ਜੀ
ਠੀਕ ਆ, ਵਧੀਆ। ਇਹੋ ਜਿਹਾ ਡੰਗਰ।
ਦੋਸਤੋ, ਗੱਭਣ ਪਸ਼ੂ ਆ, ਥਣਾਂ ਦੀ ਟਿੱਪ ਕੇ ਪਾਸ ਕਰਕੇ ਤਸੱਲੀ ਆਪਣੀ ਜ਼ਰੂਰ ਕਰ ਲਿਆ ਕਰੋ।
ਤਸੱਲੀ ਕਰਕੇ ਖੜਨ ਵੀਰ ਭਰਾ ਆਪਣੇ ਸਾਹਮਣੇ, ਤੁਹਾਨੂੰ ਪਤਾ ਸਿਆਣੇ ਆ। ਹਾਂਜੀ
ਲਓ ਜੀ, ਚੈੱਕ ਕਰੋ ਜੀ ਦੋਸਤੋ, ਜਿੰਨੇ ਵੀ ਨਗ ਆ ਵੀਰ ਦੇ ਕੋਲ ਸੋਹਣੇ ਆ। ਤਿੰਨ ਮੱਝਾਂ ਤੋਕੜ ਗੱਭਣਾ ਵੀਰ ਨੇ ਵਿਖਾਤੀਆਂ, ਇਹ ਮੱਝ ਗੱਭਣੀ ਜੀ।
ਹਾਂਜੀ।
ਹਾਂਜੀ ਵੀਰ ਜੀ, ਆ ਲਓ ਜੀ, ਕਰੋ ਚੈੱਕ ਜੀ ਦੋਸਤੋ।
ਇਹ ਗੱਬਣਿਆ ਵੀਰ ਜੀ ਤੇ ਲੇਵਾ ਵਿਖਾ ਦਿਓ ਮਹੀਂ ਦਾ ਇੱਧਰ ਕਿ ਆਪਾਂ ਇੱਧਰ ਦੇਖੋ ਲਓ। ਹਾਂ ਹਾਂ।
ਲਓ ਜੀ, ਕਰੋ ਚੈੱਕ ਦੋਸਤੋ, ਚੈੱਕ ਕਰ ਲਓ। ਬਹੁਤ ਸੋਹਣਾ ਅਡਰ ਕੁਆਲਿਟੀ ਤਿਆਰ ਕੀਤੀ ਹੈ, ਜੇ ਕਰਮ ਵਾਲੀ ਹੋਰ ਕਰ ਲੂਗੀ।
ਆਇਆ ਵੀਰ ਜੀ, ਇਹਨੇ ਹਫਤਾ ਮਹੀਂ ਨੇ ਖਾ ਜਾਣਾ ਜੋ।
ਹਾਂਜੀ ਹਾਂਜੀ, ਕੀ ਮੁੱਲ ਕਰਨਾ ਦਾ ਗਗਨ ਜੀ?
ਹਾਂ, ਮਹੀਂ ਦੇ ਪਝੱਤਰ ਦੀ ਵੀ ਆਪਾਂ ਜਾਇਜ਼ ਕਰਕੇ ਮਹੀਂ ਦੇਣੀ ਆ।
ਹਾਂਜੀ ਹਾਂਜੀ,
ਸੱਤਰ ਕੋਈ ਨਹੀਂ, ਕੋਈ ਅਠਾਹਠ ਨਹੀਂ ਹਾਰੇ ਨਾ, ਪੈਂਹਠ ਹਜ਼ਾਰ ਦੀ ਮਹੀਂ ਦੇ ਦਾਂਗੇ, ਦੋ ਹਜ਼ਾਰ ਛੋਟ ਤਰੇਹਠ ਦੀ ਜੈਸ ਨੂੰ।
ਲਓ ਜੀ ਦੋਸਤੋ, ਤਰੇਹਠ ਹਜ਼ਾਰ ਰੁਪਈਆ।
ਹਾਂ ਨਾ ਬਾਹਰ ਦੀ ਦੇ ਦੇਣੀ ਆ।
ਲਓ ਜੀ, ਹੋਰ ਹੈਗੀ ਜੀ ਕਿਤੇ ਕੋਈ?
ਹਾਂ ਯਾਰ, ਪੂਰੇ ਸੱਠ ਦੀ ਦੇ ਦਾਂਗੇ, ਠੀਕ ਆ।
ਲਓ ਜੀ, ਕਰ ਲਓ ਗੱਲ, ਠੀਕ ਹੈ ਜੀ,
ਢੁੱਕੀ ਮਹੀਂ ਸਾਰਾ ਸਿਆਲ ਚੋਂ ਮੈਨੂੰ ਫੇਰ ਦੇ ਦਿਓ।
ਠੀਕ ਹੈ ਜੀ। ਲਓ ਜੀ, ਕਰ ਲਓ ਗੱਲ ਦੋਸਤੋ, ਪੈਂਹਠ ਹਜ਼ਾਰ ਰੁਪਈਆ ਡਿਮਾਂਡ, ਸੱਠ ਹਜ਼ਾਰ ਚ ਤੁਹਾਡਾ ਆਇਆਂ ਗਿਆ ਦਾ ਮਾਨਤਾਨ ਮੌਕੇ ਤੇ ਜ਼ਰੂਰ ਹੋਊਗਾ ਜੀ।
ਹਾਂ ਹਾਂ। ਆ ਜਿਹੜੀ ਮਹੀਂ ਇਹਦੇ ਥੱਲੇ ਜੋ ਦੁੱਧ ਪੱਕਾ ਅੱਠ, ਜਿਹੜਾ ਸਹੀ ਦੁੱਧ ਮਿੰਤੀ ਵਾਲਾ।
ਅੱਛਾ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹਨੂੰ ਵੀਰ ਬਣੀ ਨੂੰ ਵੀ ਮਹੀਨਾ ਹੋ ਗਿਆ ਜੀ।
ਅੱਛਾ ਜੀ,
ਚੈੱਕ ਕੋਈ ਕਰਾ ਲੇ ਆਪਦੀ ਭਾਵੇਂ।
ਠੀਕ ਹੈ ਜੀ,
ਹਾਂ, ਮਹੀਨੇ ਤਾਈਂ ਚੈੱਕ ਕਰਾ ਲੇ, ਆਪਾਂ ਗਰੰਟੀ ਦੇਣੀ, ਆਪਾਂ ਅੱਠ ਕਿਲੋ ਦੁੱਧ ਦੀ ਦੇਣੀ ਆ, ਚੋ ਕੇ ਕੋਈ ਖੜੇ ਭਾਵੇਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂ ਹਾਂ, ਗੱਬਣ ਦੀ ਨਹੀਂ ਗਰੰਟੀ ਇਹਦੀ।
ਤੇ ਸੂ ਦੁੱਧ ਕਿੰਨਾ ਜੀ ਹੁਣ ਥੱਲੇ?
ਅੱਠ ਕਿਲੋ ਪੱਕਾ ਦੁੱਧ, ਬੱਚਾ ਨਹੀਂ ਹੈਗਾ ਵੀਰ, ਦੋਵੇਂ ਟਾਈਮ ਹੀ।
ਬੱਚਾ ਹੈਗਾ ਜੀ? ਦੋਵੇਂ ਟਾਈਮ ਪਹਾੜੇ ਦੇ?
ਹਾਂ ਵੀਰ, ਓਪਰੇ ਥਾਂ ਟੀਕਾ ਵੀ ਲੈ ਸਕਦੀ।
ਠੀਕ ਹੈ ਜੀ, ਠੀਕ ਹੈ ਜੀ। ਇੱਕ ਅੱਧਾ ਦਿਨ ਕਰ ਸਕਦੀ, ਇੱਕ ਅੱਧਾ ਦਿਨ ਕਰ ਸਕਦੀ ਜਾ ਕੇ ਨਾ ਜੀ।
ਅਸੀਂ ਤੇ ਇਹ ਕਹਾਂਗੇ ਕਿ ਸਾਡੀ ਮੈਂ ਲੱਤ ਨਾ ਪੁੱਟੂਗੀ। ਹਾਂ, ਕਿ ਲੱਤ ਨਾ ਸਾਡੀ ਮੈਂ ਲਾਊਗੀ ਜਾ ਕੇ, ਤੇ ਓਦਾਂ ਮਿਲਦੀ ਪਹਾੜੇ ਤੇ ਹੀ ਆ।
ਠੀਕ ਹੈ ਜੀ, ਲਓ ਜੀ, ਚੈੱਕ ਕਰ ਲਓ।
ਹਾਂ ਹਾਂਜੀ। ਆ ਮਾੜਾ ਜਿਹਾ ਮੇਰਾ ਵੀ ਕਰੇ ਨਾਲ ਇੱਕ ਨਾ ਪੰਜਵਾਂ ਥਾਂ ਮੰਮਣੀ ਜੀ ਲੱਗੀ ਆ, ਉਹ ਚੋਂ ਕੋਈ ਮਾੜੀ ਮੋਟੀ ਵੀ ਨਹੀਂ ਧਾਰ ਆਉਂਦੀ।
ਤਿੰਨ ਮਹੀਨੇ। ਅੱਛਾ ਜੀ, ਅੱਛਾ ਠੀਕ ਹੈ ਜੀ। ਵੈਸੇ ਛੋਟਾ ਹੀ ਹੋਇਆ, ਛੋਟਾ ਜੀ।
ਹਾਂ, ਜਿਹੜੀ ਗੱਲ ਮੰਮਣਾ ਲੱਗੀ ਆ, ਧਾਰ ਨਹੀਂ ਆਉਂਦੀ ਕੋਈ ਉਹ ਚੋਂ।
ਹਾਂ ਠੀਕ ਠੀਕ ਹੈ ਜੀ।
ਹਾਂ
ਵੈਸੇ ਚੁਆਈ ਕਰਦੇ ਹੱਥ 'ਚ ਨਹੀਂ ਆਉਂਦਾ, ਇਹ ਛੋਟਾ ਵਾ।
ਨਾ ਨਾ, ਉਹ ਪਾਸੇ ਲੱਗਾ ਵਿਚਕਾਰ, ਕੋਈ ਇਹ ਨਾ ਆਖੇ ਸਰੂ ਆ ਜਾਂ ਦੂਜਾ ਤੀਜਾ। ਸਰੂ ਉਹ ਹੁੰਦਾ ਇੱਕ ਥਾਂ 'ਚ ਦੋ ਛੇਕ ਹੋਣ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਜੀ।
ਹਾਂ, ਮੁੱਲ ਇਹਦਾ ਵੀ ਜਾਇਜ਼ ਹੀ ਆ, ਬਰਾਬਰ ਹੀ ਦੇਣੀ, ਸੱਠ ਹੀ ਸੱਠ ਹੀ, ਸੱਠ ਸੱਠ ਦੀ।
ਹਾਂਜੀ, ਸੱਠ ਸੱਠ ਦੋ ਦਾ ਸੱਠ ਸੱਠ ਹੋ ਗਿਆ ਜੀ।
ਹਾਂਜੀ ਹਾਂਜੀ।
ਲਓ ਕਰੋ ਚੈੱਕ ਜੀ ਦੋਸਤੋ।
ਆ ਜਿਹੜੀ ਮਹੀਂ ਇਹਦੇ ਥੱਲੇ ਨੂੰ ਦੁੱਧ ਅੱਠ ਕਿਲੋ ਆ, ਚਵਾਈ ਚੂਈ ਬਹੁਤ ਖਰੀ ਇਹਦੀ, ਤੇ ਮਹੀਂ ਦੀ ਇੱਕ ਸਿਫਤ ਦਊਂਗਾ, ਇਹਦੀ ਗਰੰਟੀ ਦਊਂ, ਇਹ ਮਿਲਦੀ ਦੋਵੇਂ ਵੇਲੇ ਪਹਾੜੇ ਤੇ ਹੀ ਜੋ।
ਹਾਂਜੀ ਹਾਂਜੀ, ਅੱਛਾ ਜੀ।
ਵੰਡ ਸੁੱਟ ਚੋਲੋ, ਇਹਨੇ ਕਰਮਾਂ ਵਾਲੀ ਨਾ ਟੀਕਾ ਲਿਆ ਤੇ ਨਾ ਹੀ ਇਹ ਲਵਾਉਂਦੀ ਜੋ।
ਕਿੰਨਾ ਟਾਈਮ ਹੋ ਗਿਆ ਜੀ ਇਹਨੂੰ ਸੂਈ ਨੂੰ?
ਸੂਈ ਨੂੰ ਵੀਰ ਜੀ ਇਹਨੂੰ ਘੱਟੋ ਘੱਟ ਵੀ ਦੋ ਢਾਈ ਮਹੀਨੇ ਹੋ ਗਏ ਜੋ। ਹਾਂ, ਨਾ ਇਹਨੂੰ ਕੋਈ ਟੀਕਾ ਨਹੀਂ ਲੱਗਾ।
ਅੱਗੇ ਬਣੀ ਹੈਗਾ? ਠੀਕ ਹੈ ਜੀ, ਠੀਕ ਹੈ।
ਜਿਹਨੂੰ ਨਹੀਂ ਲੱਗਾ ਨਹੀਂ ਦੱਸਾਂਗੇ, ਜਿਹਨੂੰ ਲੱਗਾ ਨੂੰ ਲੱਗਾ ਦੱਸਾਂਗੇ।
ਅੱਠ ਕਿਲੋ ਦੁੱਧ ਪੱਕਾ ਜੀ?
ਅੱਠ ਕਿਲੋ ਦੁੱਧ ਪੱਕਾ ਜੋ।
ਠੀਕ ਹੈ, ਲਓ ਕਰੋ ਚੈੱਕ ਜੀ। ਅੱਠ ਕਿਲੋ ਦੁੱਧ ਦੋਸਤੋ ਪੱਕਾ, ਸੂਈ ਨੂੰ ਦੋ ਢਾਈ ਮਹੀਨੇ ਦਾ ਟਾਈਮ ਹੋ ਗਿਆ ਜੀ। ਲਓ ਜੀ ਦੋਸਤੋ, ਕਰ ਲਓ ਚੈੱਕ, ਰਾਜੀ ਪੂਰੀ ਜੰਮੀ ਪਲੀ ਪੂਰੀ ਚੈੱਕ ਕਰਿਓ। ਆ ਲਓ ਜੀ,
ਚਵਾਈ ਚੂਈ ਦੀਆਂ ਇੱਕ ਨੰਬਰ ਹੋਣਗੀਆਂ ਵੀਰ ਜੀ ਮਈਆਂ।
ਠੀਕ ਹੈ ਜੀ,
ਹਾਂ, ਚਵਾਈ ਦਾ ਰੱਤੀ ਭਰਦਾ ਹੋਣਾ ਫਾਲਟ ਹੋਊਗਾ।
ਠੀਕ ਹੈ, ਠੀਕ ਹੈ ਜੀ।
ਹਾਂ, ਇਹ ਵੀ ਬਰਾਬਰ ਹੀ ਸੱਠ ਦੀ, ਇਹ ਵੀ ਸੱਠ ਸੱਠ ਤਿੰਨਾਂ ਦਾ।
ਲਓ ਜੀ, ਚੈੱਕ ਕਰ ਲਓ। ਇਹ ਵੀ ਸੱਠ ਜੀ, ਤਿੰਨਾਂ ਦਾ ਸੱਠ ਸੱਠ ਲਾਤਾ ਜੀ। ਠੀਕ ਹੈ ਜੀ।
ਐ ਝੋਟੀ ਥੱਲੇ ਦੁੱਧ ਸੱਤ ਕਿਲੋ ਜੋ।
ਕਿੰਨਵਾਂ ਸੂਆ ਸੂਈ ਜੀ?
ਇਹ ਸੂਆ ਪਹਿਲਾਂ ਹੀ ਸੂਈ ਆ ਵੀਰ, ਬਹੁਤ ਜ਼ਿਆਦੀ ਸਾਫ ਆ, ਕੱਟੀ ਆ, ਭੁੱਖ ਦੀ ਮਾਰੀ ਆ।
ਅੱਛਾ ਜੀ। ਲਿੱਸਾ ਪੰਦਰਾਂ ਰੱਖਦੀ ਥੋੜਾ ਜਿਹਾ ਨਾ, ਸਾਂਭੀ ਘੱਟ,
ਹਾਂ, ਲਿੱਸਾ ਪਾ ਰੱਖਦੀ, ਦੁੱਧ ਸੱਤ ਕਿਲੋ। ਹਾਂ, ਸਾਂਭੀ ਘੱਟ, ਚਾਰੂ ਬੜੀ ਕੱਟੀ।
ਸਾਂਭੀ ਘੱਟ ਹੈ ਕਿਸੇ ਨੇ ਨਾ। ਠੀਕ ਹੈ ਜੀ। ਸੱਤ ਕਿਲੋ ਦੁੱਧ ਦੋਸਤੋ, ਸੂਆ ਪਹਿਲਾ। ਸੂਈ ਨੂੰ ਫਿਰ ਕਿੰਨਾ ਟਾਈਮ ਹੋ ਗਿਆ?
ਭਾਅ ਵੀ ਵੀਰ ਵੇਖੀ ਮੁਗਤ ਵਾਲਾ ਹੀ ਆ।
ਅੱਛਾ ਜੀ,
ਹਾਂ, ਭਾਅ ਉੱਡਦੀਆਂ ਵਾਲਾ ਹੀ ਇਹਦਾ ਵੀ।
ਠੀਕ ਹੈ ਜੀ।
ਹਾਂ, ਸੂਈ ਨੂੰ ਵੀਰ ਇਹਨੂੰ ਡੇਢ ਮਹੀਨਾ ਪੱਕਾ, ਜਿਹੜਾ ਸਹੀ ਡੇਢ ਮਹੀਨਾ ਕਾਗਜ਼ੀ ਹੋਇਆ ਇਹਨੂੰ, ਬੱਚਾ ਨਹੀਂ ਹੈਗਾ ਵੀਰ, ਮਿਲਦੀ ਪਹਾੜੇ ਤੇ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਬੱਚਾ ਹੈਗਾ ਜੀ? ਪਹਾੜੇ ਤੇ ਮਿਲਦੀ ਹੈ।
ਹਾਂ,
ਲਓ ਜੀ, ਚੈੱਕ ਕਰ ਲਓ ਦੋਸਤੋ।
ਸਾਫ ਸੂ ਬਹੁਤੀ ਜ਼ਿਆਦੀ ਕੱਟੀ ਤੇ ਕਹਿਣ ਵਾਲੀ ਗੱਲ ਕੋਈ ਨਹੀਂ ਹਲੇ।
ਆ ਲਓ ਜੀ, ਚੈੱਕ ਕਰੋ ਜੀ।
ਪਹਿਲਾ ਸੂਆ ਦਸ ਸੂਏ ਪੀਲਾ, ਫੇਰ ਨਵੀਂ ਦੀ ਨਵੀਂ। ਹਾਂ, ਇਹ ਫੰਡਰਾ ਵੀ ਨਹੀਂ ਦੇਣੀ ਕਿਸੇ ਨੇ ਇਹਨੇ ਦੀ ਬਾਹਰ। ਹਾਂ,
ਹਾਂਜੀ ਹਾਂਜੀ, ਨਹੀਂ ਇਹ ਤੇ ਗੱਲ ਹੈ। ਬਾਕੀ ਦੋਸਤੋ ਦੁੱਧ ਵੀ ਸੱਤ ਕਿਲੋ ਤੁਹਾਨੂੰ ਮਿਲ ਜਾਣਾ ਨਾਲ।
ਸੱਤ ਕਿਲੋ ਪੱਕਾ ਦੁੱਧ ਵੀ ਰਹੂਗਾ।
ਲਓ ਜੀ, ਚੈੱਕ ਕਰੋ ਜੀ।
ਵੇਖਣ ਨੂੰ ਤੇ ਮੈਂ ਪਚਵੰਜਾ ਦੀ ਵੇਚ ਦੋ, ਵੇਚਦੀ ਆ ਪੰਜਾਹ ਦੀ ਵੇਚਦੀ ਆ।
ਹਾਂਜੀ, ਇਹ ਤੇ ਗੱਲ ਠੀਕ ਹੈ, ਠੀਕ ਹੈ ਜੀ।
ਹਾਂ, ਇਹਦੇ ਨਾਲ ਪੰਤਾਲੀ ਹਜ਼ਾਰ ਦੀ ਮੈਂ ਦੇਣੀ ਆ।
ਕਿੰਨਾ ਕੁ ਮਾਨਤਾਨ ਸਕਦਾ ਜੀ?
ਦੋ ਹਜ਼ਾਰ ਛੱਡੂ, ਜੈਸ ਨੂੰ ਤਰਤਾਲੀ ਦੀ ਮੈਂ ਦੇ ਦੇਣੀ। ਤੁਹਾਨੂੰ ਦੱਸਿਆ ਕਿ ਇਹਨੂੰ ਦੇਣੀ ਤੇ ਬਾਅਦ ਦੇਣੀ ਭਾਣਾ ਹੀ ਹੈ।
ਤਰਤਾਲੀ ਹਜ਼ਾਰ। ਠੀਕ ਹੈ ਜੀ।
ਤਰਤਾਲੀ ਹਜ਼ਾਰ ਦੀ ਮੈਂ ਹਾਂ ਨਾ ਦੇ ਦਾਂਗੇ
ਹੈਗਾ ਜਾਂ ਹੋਰ ਕੋਈ ਗੁੰਜਾਇਸ਼?
ਯਾਰ, ਹਜ਼ਾਰ ਹੋਰ ਛੱਡੂ, ਪੂਰੇ ਬਤਾਲੀ ਹਜ਼ਾਰ ਦੀ ਝੋਟੀ ਦਵਾਂਗੇ, ਠੀਕ ਹੈ ਨਾ?
ਮੈਂ ਨਾ ਪੂਰੇ ਚਾਲੀ ਦੀ ਕਰ ਦਈਏ।
ਚੱਲ ਕਰ ਦਾਂਗੇ ਯਾਰ, ਖੋਜਿਆ ਚਾਲੀ ਦੀ ਦੇ ਦਾਂਗੇ, ਪਰ ਦੇਣੀ ਨਹੀਂ ਮਾਰ ਕਿਸੇ ਨੇ।
ਲਓ ਜੀ, ਠੀਕ ਹੈ ਜੀ, ਠੀਕ ਹੈ ਜੀ,
ਹਾਂ, ਸਾਰਾ ਸਿਆਲ ਚੋਂ ਚਾਲੀ ਦੀ ਫੇਰ ਮੈਨੂੰ ਘੱਲ ਦੇਣ ਇਹ ਜੇ।
ਠੀਕ ਹੈ। ਲਓ ਦੋਸਤੋ, ਚੈੱਕ ਕਰ ਲਓ, ਸੱਤ ਕਿਲੋ ਦੁੱਧ ਪੱਕਾ ਤਿਆਰ ਹੈ।
ਹਾਂ, ਸੱਤ ਕਿਲੋ ਤੋਂ ਕੱਟੀ। ਇੱਕ ਹੋਰ ਇਹ ਨਹੀਂ ਕਿ ਸੂਆ ਪਹਿਲਾ ਸੂਆ ਕੱਟੀ, ਵੇਖੋ ਥਣ ਤੋਂ ਤੇ ਲੇਵਾ ਕਿੱਡਾ ਸਾਫ ਲੱਗਾ ਕੱਟੀ ਦੇ, ਫੁੱਟਬਾਲ ਵਰਗਾ ਚੱਡਾ ਵਾ।
ਲਓ ਜੀ, ਆਹ ਕਰੋ ਜੀ ਚੈੱਕ ਦੋਸਤੋ, ਵੇਖੋ ਜੀ, ਫੁੱਟਬਾਲ ਵਰਗਾ ਆਰਡਰ ਤਿਆਰ ਕੀਤਾ ਜੀ ਕਰਮਾ ਜੀ। ਕਰੋ ਚੈੱਕ ਜੀ। ਚਾਲੀ ਹਜ਼ਾਰ ਰੁਪਏ ਦੇ ਵਿੱਚ ਦੋਸਤੋ ਤੁਹਾਨੂੰ ਮਿਲ ਜਾਣੀ, ਸੱਤ ਕਿਲੋ ਦੁੱਧ ਮਿਲਣਾ ਜੀ ਨਾਲ ਨਾਲ ਮੱਝ ਮਿਲਣੀ ਹੈ।
ਚਾਰ ਹਾਂਜੀ, ਮੱਝ ਮਿਲਣੀ ਜੋ।
ਹਾਂਜੀ, ਠੀਕ ਹੈ ਜੀ।
ਹਾਂਜੀ
ਦੋਸਤੋ ਨਗ ਜਿਹੜੇ ਵਿਖਾਏ ਆ, ਡਿਟੇਲ ਪ੍ਰੋਪਰ ਵੀਰ ਨੇ ਸਾਰੀ ਦੱਸਤੀ ਹੈ। ਜਿਹੜੇ ਤੋਕੜ ਗੱਭਣ ਪਸ਼ੂ ਆ ਮੇਰੇ ਵੀਰ, ਉਹਨੂੰ ਬੇਸ਼ੱਕ ਆਪਣਾ ਡਾਕਟਰ ਲੈ ਕੇ ਚੈੱਕ ਕਰਾ ਲਓ।
ਵੀਰ ਜੀ, ਚੈੱਕ ਕਰਾ ਕੇ ਖੜੋ, ਅਸੀਂ ਵਾਰ-ਵਾਰ ਆਂਦੇ ਜੋ, ਚੈੱਕ ਕਰਾ ਲਓ ਜਿਹੜੀ ਗੱਲ ਆ, ਕਿਉਂਕਿ ਇਹ ਸਾਹ ਵਾਲੀਆਂ ਚੀਜ਼ਾਂ ਪਤਾ ਨਹੀਂ ਬਾਅਦ ਚ ਕੀ ਹੋ ਜਾਣਾ ਜੋ, ਜਿਹੜੀ ਗੱਲ ਆ।
ਹਾਂਜੀ, ਗੱਭਣ ਪਸ਼ੂ ਨੂੰ ਦੋਸਤੋ, ਹਾਂਜੀ ਹਾਂਜੀ, ਗੱਭਣ ਪਸ਼ੂ ਨੂੰ ਥਣਾਂ ਦੀ ਤਿੱਪ ਕੇ ਪਾਸ ਕਰ ਲਓ ਤੇ ਜਿਹੜੇ ਪਸ਼ੂ ਸੂਏ ਸਵਾਏ ਆ, ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਆਪਣੀ ਜ਼ਰੂਰ।
ਹਾਂਜੀ, ਉਹਨਾਂ ਨੂੰ ਚੋਲੋ, ਤਸੱਲੀ ਕਰ ਲਓ ਮੇਰਾ ਵੀਰ ਆਪਦੀ।
ਠੀਕ ਹੈ ਜੀ।
ਹਾਂਜੀ,
ਐਡਰੈਸ ਇੱਕ ਵੀਰ ਦਾ ਫੇਰ ਬੋਲ ਦੇਣਾ। ਪਿੰਡ ਵੀਰ ਦਾ ਹੈਗਾ ਜੀਓ ਵਾਲਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਗਗਨਦੀਪ ਸਿੰਘ ਨਾਂ ਵੀਰ ਦਾ। ਫੋਨ ਨੰਬਰ ਵੀਰ ਜੀ ਆਪਣਾ ਬੋਲ ਦਈਏ ਇੱਕ ਵਾਰੀ।
ਨੰਬਰ ਆਪਣਾ ਅਠਾਸੀ ਸੱਤ ਇੱਕੀ ਤਿਹੱਤਰ ਜ਼ੀਰੋ ਉਨੱਤੀ, ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ, ਨਾਮ ਗਗਨਦੀਪ ਸਿੰਘ।
ਹਾਂਜੀ,
ਸਤਿ ਸ੍ਰੀ ਅਕਾਲ ਜੀ।
ਠੀਕ ਹੈ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਤਿ ਸ਼੍ਰੀ।